ਮੈਂ ਬਾਈ ਲੁਧਿਆਣੇ ਤੋਂ ਗੱਲ ਕਰਦਾ ਸੀਗਾ ਜੀ, Punjab ਤੋਂ।
ਉਹ ਲੁਧਿਆਣੇ ਤੋਂ, ਠੀਕ ਹੈ ਵੀਰ, ਆ ਜਾਓ। Thank ਹਾਂਜੀ ਵੀਰ, ਆ ਜਾਓ, thank you.
ਹਾਂਜੀ ਹਾਂਜੀ। ਮੈਂ ਭਾਈ ਤੁਸੀਂ ਗੱਲ ਕਰ ਰਹੇ ਸੀਗੇ ਆਪਣੇ ਵੀ ਫਰੋਡ ਦੇ ਉੱਤੇ,
ਹਾਂ ਹਾਂ।
ਤਾਂ ਮੈਂ ਭਾਈ ਗੱਲ ਕਰਨੀ ਸੀ ਵੀ ਮਤਲਬ ਆਪਣੇ ਨਾਲ ਹੀ ਫਰੋਡ ਹੋ ਗਿਆ, ਆਪਣੇ ਬੰਦਿਆਂ ਨੇ ਹੀ ਫਰੋਡ ਕਰ ਲਿਆ ਆਪਣੇ ਨਾਲ।
ਓ ਹੋ ਹੋ, ਦੱਸੋ ਕੀ ਹੋਇਆ? ਹੂੰ
ਹਾਂਜੀ ਭਾਜੀ, ਆਪਣੇ ਏਦਾਂ ਸੀਗਾ ਵੀ ਮੇਰਾ ਜਿਵੇਂ ਮੈਂ ਸੀਗਾ ਜੀ ਆਪਣਾ ਜਿਵੇਂ ਦੋ ਢਾਈ ਸਾਲ ਦਾ,
ਹੂੰ ਹੂੰ।
ਉਦੋਂ ਮੇਰੇ ਮਦਰ ਐਕਸਪਾਇਰ ਹੋ ਗਏ ਸੀਗੇ ਜੀ।
ਓ ਹੋ ਹੋ, ਅੱਛਾ, ਠੀਕ ਹੈ। ਹੂੰ ਹੂੰ
ਤੇ ਹਾਂਜੀ, ਉਸ ਤੋਂ ਬਾਅਦ ਮੇਰੇ ਪਾਪਾ ਨੇ, ਮੇਰੀ ਦਾਦੀ ਨੇ ਤੇ ਚਲੋ ਮੇਰੇ ਚਾਚਾ ਚਾਚੀ ਸੀਗੇ ਨਾਲ, ਸਾਰਿਆਂ ਨੇ ਮਿਲ ਕੇ ਮੈਨੂੰ ਪਾਲਿਆ, ਜੋ ਕੀਤਾ, ਮਤਲਬ ਆਪਾਂ ਵੱਡੇ ਹੋ ਗਏ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਮੇਰਾ ਆਪਣਾ ਨਾ ਵਿਆਹ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ।
ਹੂੰ ਹੂੰ
ਉਸ ਤੋਂ ਇੱਕੀ ਦੇ ਵਿੱਚ ਵਿਆਹ ਸੀਗਾ, ਉਦੋਂ ਕਰੋਨਾ ਚੱਲਦਾ ਸੀਗਾ ਭਾਈ।
ਹੂੰ।
ਕਰੋਨੇ ਦੀ ਸੈਕਿੰਡ ਲਹਿਰ ਆਈ ਸੀਗੀ ਆਪਣਾ ਕੀ ਕਹਿੰਦੇ ਆ ਇੰਡੀਆ ਦੇ ਵਿੱਚ।
ਓਕੇ। ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਕਾਰਡ ਕੂਡ ਛਪਾਏ ਸਾਰੇ ਪਾਸੇ ਕੀਤੇ, ਆਪਣੇ ਮਾਮੇ ਮੂਮਿਆਂ ਨੂੰ ਵੀ ਦੇਣੇ ਸਾਰੇ ਪਾਸੇ, ਸਾਰੇ ਦਿੱਤੇ, ਮਤਲਬ ਕੋਈ ਕਰੋਨਾ 'ਚ ਪਹੁੰਚ ਨਹੀਂ ਸਕਿਆ।
ਹੂੰ ਹੂੰ ਹੂੰ
ਤੇ ਮੇਰਾ ਕੀ ਸੀਗਾ, ਜਦੋਂ ਮੈਂ ਢਾਈ ਸਾਲ ਦਾ ਸੀਗਾ, ਉਸ ਤੋਂ ਬਾਅਦ ਆਪਣਾ ਆਣਾ ਜਾਣਾ ਨਾ ਮਾਮਿਆਂ ਦੇ ਬਹੁਤ ਘੱਟ ਸੀਗਾ, ਮਾਮੇ ਮਾਸੀਆਂ ਦੇ ਸਾਰੇ ਕਿਤੇ।
ਹੂੰ ਹੂੰ
ਤੇ ਮੇਰੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਨੇ ਦੁਬਾਰਾ ਵਿਆਹ ਵੀ ਨਹੀਂ ਕਰਾਇਆ ਦੁਬਾਰਾ।
ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਮੇਰਾ ਵਿਆਹ ਹੋ ਗਿਆ ਕਰੋਨਾ 'ਚ,
ਹੂੰ ਹੂੰ।
ਉਸ ਤੋਂ ਬਾਅਦ ਜੀ ਆਪਣੇ ਕੀ ਹੋਇਆ, ਸਾਲ ਬਾਅਦ ਮੁੰਡਾ ਹੋਇਆ।
ਇੱਕ ਸਾਲ ਬਾਅਦ ਬੱਚਾ ਹੋ ਗਿਆ, ਠੀਕ ਹੈ, ਮੁੰਡਾ।
ਹੈਲੋ।
ਹੂੰ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਸੋਚਿਆ ਚਲੋ ਵੀ ਜਿਹੜੇ ਕਰੋਨਾ 'ਚ ਨਹੀਂ ਆਏ, ਚਲੋ ਆਪਾਂ ਬੁਲਾ ਨਹੀਂ ਸਕੇ, ਚਲੋ ਵੀ ਆਪਾਂ ਸਾਰਿਆਂ ਨੂੰ ਸੱਦਾ ਭੇਜਦੇ ਹਾਂ, ਆਪਾਂ ਪਾਠ ਕਰਾਉਂਦੇ ਹਾਂ ਘਰੇ ਵੀ, ਸਾਰਿਆਂ ਨੂੰ ਬੁਲਾਉਂਦੇ ਹਾਂ।
ਹਾਂ ਹਾਂ।
ਤੇ ਮੈਂ ਸਾਰਿਆਂ ਨੂੰ ਸੱਦਾ ਦਿੱਤਾ ਜੀ, ਸਾਰਿਆਂ ਨੂੰ ਬੁਲਾਇਆ।
ਹੂੰ ਹੂੰ
ਤੇ ਮੈਨੂੰ ਸਾਰਿਆਂ ਬਾਰੇ, ਰਿਸ਼ਤੇਦਾਰਾਂ ਬਾਰੇ ਨਹੀਂ ਨੌਲੇਜ ਨਹੀਂ ਸੀਗੀ।
ਹੂੰ
ਆਪਾਂ ਨੂੰ ਆਏ ਸੀ ਚਲੋ ਵੀ ਇੰਨੇ ਸਾਲਾਂ ਬਾਅਦ ਮਿਲਿਆ, ਸਾਰਿਆਂ ਨਾਲ ਪਿਆਰ ਹੁੰਦਾ ਜੀ, ਮਤਲਬ ਸਾਰੇ ਹੁੰਦੇ ਮਾਮਾ ਮਾਮੀ ਆ, ਸਾਰੇ ਇੱਦਾਂ ਇੱਦਾਂ ਹੈਗੇ ਆ ਵੀ ਰਿਸ਼ਤੇਦਾਰ ਹੈਗੇ ਆ।
ਹੂੰ ਹੂੰ ਹੂੰ
ਆਪਾਂ ਸਾਰਿਆਂ ਨੂੰ ਬੁਲਾਇਆ ਜੀ, ਸਾਰੇ ਆਪਣੇ ਆਏ, ਮਾਸੜ ਆਏ, ਸਾਰੇ ਆਏ ਆਪਣੇ ਆਪਣਾ ਪਾਠ ਤੇ ਆਏ। ਦੋ ਮਾਸੜ ਆ ਮੇਰੇ, ਇੱਕ ਸੁਨਾਮ ਹੈ, ਇੱਕ ਸਰਹੰਦ ਹੈ, ਤੇ ਬਰਨਾਲੇ ਮੇਰੇ ਨਾਨਕੇ ਆ, ਸਾਰੇ ਆਏ।
ਹੂੰ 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 ਹੂੰ।
ਤੇ ਮਾਮੇ ਮੇਰੇ ਦੋ ਆ, ਇੱਕ ਵੱਡਾ ਮਾਮਾ, ਛੋਟਾ ਮਾਮਾ ਐਕਸਪਾਇਰ ਹੋ ਗਿਆ।
ਠੀਕ ਹੈ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਮੇਰੇ ਸਾਰੇ ਰਿਸ਼ਤੇਦਾਰ ਆਏ, ਉਸ ਤੋਂ ਬਾਅਦ ਕੀ ਹੋਇਆ ਜੀ, ਜਿਹੜਾ ਮੇਰਾ ਛੋਟਾ ਮਾਮੇ ਦਾ ਮੁੰਡਾ ਸੀਗਾ, ਉਹ ਮਤਲਬ ਇੱਥੇ ਲੁਧਿਆਣੇ ਸਾਡੇ ਘਰ ਦੇ ਕੋਲ ਹੀ ਰਹਿੰਦੇ ਸੀ।
ਹੂੰ ਹੂੰ। ਓਕੇ।
ਤੇ ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀ ਕੋਲ ਹੀ ਰਹਿੰਦੇ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਪਾਠ ਤੇ ਆਏ ਵੀ ਉਹ ਆਪਣਾ ਵੀ ਉਹਨਾਂ ਨੇ ਮੇਲ ਜੋਲ ਕੀਤਾ, ਮੈਨੂੰ ਪਤਾ ਲੱਗਿਆ ਵੀ ਨੇੜੇ ਹੀ ਰਹਿੰਦੇ ਆ। ਚਲੋ ਮੈਂ ਕਿਹਾ ਚਲੋ ਵੀ ਨੇੜੇ ਹੀ ਰਹਿੰਦੇ, ਚਲੋ ਵੀ ਹਾਏ ਹੈਲੋ ਹੁੰਦੀ ਰਹੂਗੀ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਪਾਠ ਤੋਂ ਆਪਾਂ ਕਰਾਏ ਸਤੰਬਰ 'ਚ, ਤੇ ਉਸ ਤੋਂ ਬਾਅਦ ਦੀਵਾਲੀ ਆ ਗਈ।
ਹੂੰ ਹੂੰ
ਦੀਵਾਲੀ 'ਚ ਉਹ ਮੇਰੇ ਜਿਹੜੇ ਛੋਟੇ ਮਾਮੇ ਦੇ ਮੁੰਡੇ ਆ, ਆਪਣੇ ਆਪ ਹੀ ਮੇਰੇ ਘਰੇ ਆ ਗਿਆ ਮਾਮੇ ਨੂੰ ਲੈ ਕੇ ਵੀ ਹਾਂ ਚਲੋ ਦੀਵਾਲੀ ਹੈ, ਚਲੋ ਵੀ ਅਸੀਂ ਕੋਈ ਦੀਵਾਲੀ ਦੇ ਜਾਂਦੇ ਤੁਹਾਨੂੰ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਚਲੋ ਦੀਵਾਲੀ ਦੇਣ ਚਲੇ ਗਏ।
ਹੂੰ।
ਤੇ ਇਹ ਤਾਂ ਚਲੋ ਆਪਣਾ ਨਾ ਆਉਣ ਜਾਣ ਲੱਗਿਆ ਰਿਹਾ ਮਾੜਾ ਮੋਟਾ ਵੀ, ਚਲੋ ਮੈਂ ਕਿਹਾ ਚਲੋ ਵਧੀਆ ਆਉਣ ਜਾਣ ਲੱਗ ਗਿਆ। ਚਲੋ ਮੇਰੀ ਘਰ ਵਾਲੀ ਵੀ ਕਹਿੰਦੀ ਵੀ ਹਾਂ ਵੀ ਚਲੋ ਮਿਲਣਾ ਵਰਤਣਾ ਸ਼ੁਰੂ ਹੁੰਦਾ ਤੁਹਾਡਾ ਹੁਣ, ਵੀ ਚਲੋ ਵਧੀਆ ਬੰਦੇ ਆ।
ਹਾਂ ਹਾਂ। ਹੂੰ ਹੂੰ।
ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਮੇਰੇ ਛੋਟੇ ਮਾਮੇ ਦਾ ਮੁੰਡਾ ਜਿਹੜਾ ਮੇਰੇ ਘਰੇ ਆਇਆ ਸੀ, ਉਹਦਾ ਇੱਕ ਭਰਾ ਜਿਹੜਾ ਉਹ ਜਪਾਨ ਰਹਿੰਦਾ ਸੀ।
ਓਕੇ।
ਉਹ ਜਪਾਨ 'ਚ ਉਹਨੇ ਜਪਾਨਣ ਮਤਲਬ ਕੁੜੀ ਨਾਲ ਵਿਆਹ ਕਰਾਇਆ ਹੋਇਆ, ਉਹ ਉੱਥੇ ਪੱਕਾ ਜਪਾਨ 'ਚ।
ਹੂੰ ਹੂੰ। ਹੂੰ ਹੂੰ।
ਤੇ ਉਸ ਤੋਂ ਬਾਅਦ ਕੀ ਹੋਇਆ, ਜਿਹੜੇ ਉਹ ਹੈਗੇ ਜੀ, ਮੈਨੂੰ ਉਹਦੇ ਮਾਮੇ ਦੇ ਮੁੰਡੇ ਦਾ ਫੋਨ ਆਇਆ ਇੱਕ ਦਿਨ। ਮਾਮੇ ਦਾ ਮੁੰਡਾ ਕਹਿੰਦਾ ਜੀ ਮੈਂ ਨਾ ਤੁਹਾਡੇ ਨਾਲ ਮਤਲਬ ਤੁਸੀਂ ਆ ਜਾਓ ਵੀ ਮੇਰਾ ਇੱਥੇ ਭਾਈ ਆਪਣਾ ਮੈਂ ਨਾ ਟਰਾਂਸਪੋਰਟ ਦਾ ਕੰਮ ਕਰਦਾ ਲੁਧਿਆਣੇ।
ਅੱਛਾ, ਠੀਕ ਹੈ। ਹੂੰ
ਹਾਂਜੀ ਹਾਂਜੀ, ਆਪਣਾ ਇੱਕ ਛੋਟੀ ਗੱਡੀ ਪਾਈ ਹੋਈ ਆ, ਆਪਾਂ ਲੋਕਲ ਲੋਕਲ ਲੁਧਿਆਣੇ ਆਪਣਾ ਪੰਜਾਬ ਪੰਜਾਬ ਹੀ ਚੱਲਦੇ ਆ।
ਹੂੰ ਹੂੰ।
ਤੇ ਉਹ ਕਹਿੰਦਾ ਵੀ ਤੈਨੂੰ ਗੱਡੀ ਗੁੱਡੀ ਚਲਾਉਣੀ ਆਉਂਦੀ ਹੈ, ਵੀ ਜਿਵੇਂ ਜਪਾਨ ਤੋਂ ਉਹਨੇ ਆਉਣਾ, ਵੀ ਉਹਨੂੰ ਗੱਡੀ ਚਲਾਉਣੀ ਔਖੀ ਹੋਊ ਥੋੜ੍ਹੀ ਜੀਟੀ ਰੋਡ ਤੇ, ਵੀ ਤੂੰ ਮੇਰੇ ਨਾਲ ਚੱਲ, ਵੀ ਆਪਾਂ ਉਹਨੂੰ ਲੈ ਆਉਂਦੇ ਹਾਂ ਜਾ ਕੇ, ਮੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ।
ਅੱਛਾ।
ਵੀ ਉੱਥੇ ਮੇਰੀ ਮਾਸੀ ਰਹਿੰਦੀ ਦਿੱਲੀ, ਆਪਾਂ ਉਦੋਂ ਗੱਡੀ ਚੱਕ ਲਿਆਉਣੀ ਆਉਂਦੇ ਹੋਏ, ਇੱਥੋਂ ਆਪਾਂ ਬੱਸ 'ਚ ਜਾਣਾ।
ਹਾਂ, ਥੋੜਾ ਛੇਤੀ ਰੱਖ ਲਓ। ਹਾਂਜੀ। ਹੂੰ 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 ਹੂੰ
ਤੇ ਤੇ ਹਾਂਜੀ, ਮੈਂ ਕਿਹਾ ਚਲੋ ਮੈਂ ਚਲੋ ਮੈਂ ਚੱਲਦਾ। ਮੈਂ ਪਹਿਲਾਂ ਮਨਾ ਕਰਤਾ, ਫਿਰ ਮੇਰੀ ਘਰ ਵਾਲੀ ਕਹਿੰਦੀ ਵੀ ਚਲੋ ਤੁਸੀਂ ਇੰਨੇ ਟਾਈਮ ਬਾਅਦ ਮਿਲੇ, ਤੁਸੀਂ ਜਾ ਆਓ।
ਹੂੰ
ਤੇ ਮੇਰੀ ਉਹਨਾਂ ਦੀ ਮਤਲਬ ਨਾ ਉਹ ਨਹੀਂ ਸੀਗੀ ਨੇੜਤਾ।
ਹੂੰ
ਜਦੋਂ ਮਤਲਬ ਅਸੀਂ ਮੈਂ ਉਹਨਾਂ ਗਿਆ ਤੇ ਅਸੀਂ ਬੱਸ 'ਚ ਗਏ, ਰਸਤੇ 'ਚ ਮਤਲਬ ਦੋ ਬੰਦੇ ਹੁੰਦੇ ਹਾਣੋ ਹਾਣੀ ਹੁੰਦੇ, ਜਿਵੇਂ ਆਪਣੀ ਗੱਲ ਸਾਂਝੀ ਕਰਦੇ, ਗੱਲਾਂ ਗੁੱਲਾਂ ਕਰਦੇ ਆ, ਉਹਨਾਂ ਨਾਲ ਗੱਲ ਖੁੱਲ ਗਈ ਵੀ ਹਾਂ ਵੀ ਏਦਾਂ ਏਦਾਂ, ਹਾਂ ਵੀ ਚਲੋ ਐਂ ਐਂ ਵੀ ਮੈਂ ਹਾਣੋ ਹਾਣੀ ਆ ਜਿਵੇਂ।
ਹੂੰ। ਬਾਈ ਜੀ, ਜਾਂ ਤਾਂ ਆਪਾਂ ਜਿਹੜੀ ਗੱਲ ਹੈ ਆਪਾਂ ਕਰ ਲਈਏ ਜਿਹੜੀ।
ਤੇ
ਅੱਛਾ, ਹੋਇਆ ਕੀ ਆ ਉਹ ਦੱਸੋ ਮੇਰਾ ਵੀਰ, ਹੈ ਨਾ? ਆਪਾਂ ਰੋਟੀ ਖਾ ਲਈ, ਆਪਾਂ ਚਾਰ ਨਾ ਖਾ ਲਈ, ਆਪਾਂ ਮੰਜੇ।
ਮੈਂ ਭਾਜੀ ਐਂ ਕਹਿੰਦਾ ਤੁਹਾਨੂੰ, ਹਾਂਜੀ ਵੀ ਹਾਂਜੀ ਹਾਂਜੀ ਹਾਂਜੀ, ਜਦੋਂ ਵੀ ਭਾਜੀ ਸਾਰਾ ਕੁਝ ਹੋ ਗਿਆ, ਹਾਂਜੀ ਹਾਂਜੀ, ਉਸ ਤੋਂ ਬਾਅਦ ਜਦੋਂ ਸਾਡੀ ਨੇੜਤਾ ਵੱਧ ਗਈ ਤੇ ਉਹ ਭਾਜੀ ਮੈਨੂੰ ਕਹਿੰਦਾ ਵੀ ਮੈਂ ਨਾ ਵੀ ਆਪਣਾ ਵੀ ਕੰਮ ਕਰਦਾ, ਵੀ ਮਤਲਬ ਪੈਸੇ ਪੂਸੇ ਆਪਣੇ ਲਾਉਣਾ ਸਾਰੇ ਪਾਸੇ।
ਹਾਂਜੀ ਹਾਂਜੀ ਹਾਂਜੀ, ਉਹ ਆਪਾਂ ਹਾਂ ਹਾਂ ਹਾਂ। ਹੂੰ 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 ਹੂੰ। ਵੀ ਤੁਸੀਂ ਵੀ ਮੇਰੇ ਥਰੂ ਪੈਸੇ ਲਾ ਲਓ।
ਤੇ ਮੈਂ ਕਿਹਾ ਵੀ ਕੀ ਕੰਮ ਕਰਦਾ? ਹਾਂਜੀ, ਮੈਨੂੰ ਮਾੜਾ ਜਿਹਾ ਹੋ ਗਿਆ ਵੀ ਵੀ ਕੀ ਕੰਮ ਕਰਦਾ ਤੂੰ? ਉਹ ਮੈਨੂੰ ਕਹਿੰਦਾ ਸ਼ੇਅਰ ਮਾਰਕੀਟ 'ਚ ਪੈਸੇ ਲਾਉਣਾ।
ਅੱਛਾ।
ਹਾਂਜੀ, ਤੇ ਮੈਨੂੰ ਮਾੜਾ ਜਿਹਾ ਲਾਲਚ ਵੱਧ ਗਿਆ। ਮੈਂ ਕਿਹਾ ਵੀ ਸ਼ੇਅਰ ਮਾਰਕੀਟ ਕਿਵੇਂ, ਮਤਲਬ ਤੂੰ ਮਤਲਬ ਉਹਨੇ ਮੇਰੇ ਉੱਤੇ ਅੱਗੇ ਸ਼ੋਅ ਕੀਤਾ ਵੀ ਜਿਵੇਂ ਮਤਲਬ ਪੂਰਾ ਹਾਈ ਫਾਈ ਬੰਦਾ ਹੁੰਦਾ, ਰਹਿੰਦੇ ਕਿਰਾਏ ਤੇ ਸੀਗੇ ਉਹ ਇੱਥੇ।
ਹੂੰ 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 ਹੂੰ
ਤੇ ਹਾਈ ਫਾਈ ਉਹਨੇ ਸ਼ੋਅ ਕੀਤਾ ਵੀ ਮੇਰੇ ਕੋਲ ਗੱਡੀ ਗੱਡੀ ਉਹਦੇ ਕੋਲ ਸੀਗੀ, ਇੱਕ ਗੱਡੀ ਲਈ ਹੋਈ ਸੀ ਉਹਨੇ ਬੜੀ ਮਹਿੰਗੀ, ਉਹਨੇ ਹਾਰਲੇ ਡੇਵਿਡਸਨ ਮੋਟਰਸਾਈਕਲ ਲਿਆ ਹੋਇਆ ਸੀਗਾ ਤੇ ਆਈਫੋਨ ਵਗੈਰਾ ਹੋਰ ਮਤਲਬ ਹੋਰ ਸਮਾਨ ਬੜਾ ਵਧੀਆ ਲਿਆ ਹੋਇਆ ਸੀ ਘਰੇ।
ਹੂੰ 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 ਹੂੰ
ਤੇ ਮੁੰਡਾ ਉਹਨਾਂ ਦਾ ਭਰਾ ਇੱਕ ਜਪਾਨ ਸੀ। ਮੈਂ ਕਿਹਾ ਚਲੋ ਵੀ ਵਧੀਆ ਬੰਦੇ ਹੋਣੇ ਆ।
ਹੂੰ ਹੂੰ ਹੂੰ।
ਤੇ ਮੈਨੂੰ ਤਾਂ ਹੋ ਗਿਆ ਵੀ ਚਲੋ ਜੈਨੂਅਨ ਬੰਦੇ ਆਪਣੇ ਮਾਮੇ ਦੇ ਮੁੰਡੇ ਆ, ਵੀ ਜਿਵੇਂ ਮਰਜ਼ੀ ਆ।
ਹਾਂ ਹਾਂ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਉਹਨੇ ਮੈਨੂੰ ਥੋੜਾ ਥੋੜਾ ਲਾਲਚ ਲੈ ਲਿਆ।
ਹੂੰ ਹੂੰ
ਉਹ ਮੇਰੇ ਮੁੰਡੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਯੇ ਵੋ। ਤੇ ਉਸ ਤੋਂ ਬਾਅਦ ਮੈਨੂੰ ਹੋ ਗਿਆ ਵੀ ਮਤਲਬ ਚਲੋ ਵੀ ਮੈਂ ਵੀ ਜ਼ਿੰਦਗੀ 'ਚ ਅੱਗੇ ਵਧਣਾ, ਵੀ ਚਲੋ ਮੈਂ ਇੱਕ ਤਾਂ ਟਰਾਂਸਪੋਰਟ ਦਾ ਕੰਮ ਹੀ ਆ, ਵੀ ਮੈਂ ਚਲੋ ਮੈਂ ਉਹਨੂੰ ਪੁੱਛ ਲਿਆ ਵੀ ਮੇਰੇ ਪੈਸੇ ਪੂਸੇ ਮੇਰੇ ਵੀ ਲਵਾ ਦੇ।
ਹੂੰ ਹੂੰ ਹੂੰ।
ਉਹ ਮੈਨੂੰ ਕਹਿੰਦਾ ਵੀ ਭਾਜੀ ਵੀ ਆਪਣਾ ਮੈਂ ਨਾ ਲੱਖ ਰੁਪਈਆ ਲਾਉਣਾ ਵਾ।
ਲੱਖ ਰੁਪਈਆ ਇੰਡੀਆ ਦਾ ਘੱਟੋ ਘੱਟ ਲਾਉਣਾ, ਠੀਕ ਹੈ।
ਹਾਂਜੀ ਹਾਂਜੀ, ਤੇ ਮੈਂ ਤੁਹਾਨੂੰ ਪੰਦਰਾਂ ਪਰਸੈਂਟ ਵਿਆਜ ਦਊਂਗਾ ਉੱਤੇ, ਪੰਦਰਾਂ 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 ਹਜ਼ਾਰ ਰੁਪਏ ਮਹੀਨੇ ਦਾ।
ਠੀਕ ਹੈ।
ਹਾਂਜੀ, ਤੇ ਕਹਿੰਦਾ ਵੀ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਵਿਆਜ ਦਊਂਗਾ ਤੇ ਮੈਂ ਲੱਖ ਰੁਪਈਆ ਲਾਉਣਾ ਵਾ।
ਹੂੰ।
ਤੇ ਆ ਏਦਾਂ ਏਦਾਂ ਗੱਲ ਆ, ਤੇ ਮੈਂ ਆਪਣੀ ਮਾਸੀਆਂ ਦੇ ਮਾਸੀ ਦੇ ਪੈਸੇ ਵੀ ਲਾਏ ਹੋਏ ਆ, ਮੇਰੀ ਮਾਸੀ ਨੇ ਦੋ ਲੱਖ ਰੁਪਏ ਲਾਏ ਆ ਮੇਰੇ ਕੋਲ ਏਦਾਂ ਤਾਂ।
ਹੂੰ ਹੂੰ।
ਉਹਨੇ ਮੈਨੂੰ ਪ੍ਰੂਫ ਦਿਖਾ ਦੇ ਸਾਰੇ, ਅਕਾਊਂਟ 'ਚ ਪੈਸੇ ਦਿਖਾ ਦੇ।
ਅੱਛਾ। ਹੂੰ।
ਤੇ ਆਪਣੀ ਇੱਕ ਉਹਨੇ ਆਪਣੀ ਸਰੋਂ ਦੇ ਤੇਲ ਦੀ ਕੋਈ ਏਜੰਸੀ ਲਈ ਹੋਈ ਸੀਗੀ ਕੋਈ, ਉਹ ਸ਼ੋਅ ਕਰਤੀ।
ਅੱਛਾ। ਹੂੰ ਹੂੰ।
ਤੇ ਮੇਰੇ ਮਨ 'ਚ ਥੋੜਾ ਲਾਲਚ ਆ ਗਿਆ ਜੀ।
ਹੂੰ ਹੂੰ।
ਤੇ ਮੈਂ ਕੀ ਕੀਤਾ ਜੀ, ਮੇਰੇ ਕੋਲ ਤਾਂ ਪੈਸੇ ਸੀਗੇ ਨਹੀਂ ਚਲੋ,
ਹੂੰ ਹੂੰ।
ਤੇ ਮੈਂ ਕੀ ਕੀਤਾ, ਮੇਰੇ ਨਾ ਗੁਆਂਢੀ ਪੈਸੇ ਦਿੰਦੇ ਸੀ ਵਿਆਜ ਤੇ
ਤੁਸੀਂ ਗਾਂਹ ਵਿਆਜ ਤੇ ਫੜ ਕੇ ਗਾਂਹ ਦੇ ਤੇ ਵਿਆਜ ਤੇ, ਓਕੇ।
ਉਹ।
ਹੂੰ।
ਹਾਂਜੀ ਹਾਂਜੀ, ਉਹ ਦਿੰਦੇ ਸੀ ਪੰਜ ਪਰਸੈਂਟ, ਅੱਛਾ ਪੰਜ ਛੇ ਪਰਸੈਂਟ ਤੇ ਵਿਆਜ ਤੇ ਪੈਸੇ।
ਕਿੰਨੇ ਦਿੱਤੇ ਪੈਸੇ? ਅੱਛਾ, ਠੀਕ ਹੈ।
ਤੇ ਮੇਰੇ ਮਨ 'ਚ ਲਾਲਚ ਆ ਗਿਆ, ਮੈਂ ਕਿਹਾ ਵੀ ਅਗਲੇ ਵੀ ਪੰਜ ਪਰਸੈਂਟ ਤੇ ਉਹ ਦਿੰਦੇ ਆ, ਵੀ ਉਹ ਮੈਨੂੰ ਪੰਦਰਾਂ ਦਿੰਦਾ, ਸੋਲਾਂ ਦਿੰਦਾ, ਵੀ ਮੈਂ ਉਹ ਤੋਂ ਪੈਸੇ ਫੜ ਕੇ ਗਾਂਹ ਦੇ ਦਿੰਦਾ, ਵੀ ਚਲੋ ਪੰਜ ਪਰਸੈਂਟ ਉਹਨੂੰ ਦੇ, ਦਸ ਹਜ਼ਾਰ ਰੁਪਏ ਮੈਨੂੰ ਬਚ ਜਾਊਗਾ ਮਹੀਨੇ ਦਾ।
ਅੱਛਾ, ਠੀਕ। ਹੂੰ ਹੂੰ ਹੂੰ।
ਤੇ ਮੈਂ ਹੀ ਗੁਆਂਢੀਆਂ ਤੋਂ ਫੜ ਕੇ ਪੈਸੇ ਦੇ ਤੇ
ਹੂੰ ਹੂੰ।
ਤੇ ਉਹਨੇ ਹੀ ਮੈਨੂੰ ਦੋ ਕੁ ਮਹੀਨੇ ਪੈਸੇ ਦਿੱਤੇ, ਮਤਲਬ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਏ ਪੈਸੇ ਦਿੱਤੇ।
ਓਹੋ। ਹਾਂ
ਤੇ ਇੱਕ ਦਿਨ ਕੀ ਹੋਇਆ ਜੀ, ਉਹ ਨਾ ਮਾਮੀ ਤੇ ਮਾਮੀ ਦਾ ਮੁੰਡਾ ਮੇਰੇ ਘਰੇ ਆ ਗਏ ਦੋਨੇ ਜਣੇ।
ਹਾਂ ਹਾਂ।
ਉਹ ਮੈਨੂੰ ਕਹਿੰਦੇ ਜੀ ਸਾਡਾ ਪਤਾ ਨਹੀਂ, ਕਹਿੰਦੇ ਵੀ ਆਪਣਾ ਸਾਡਾ ਨਾ ਬਿਜ਼ਨਸ ਆ ਕੋਈ ਕਿਸੇ ਪਾਰਟਨਰ ਨਾਲ, ਤਿੰਨ ਪਾਰਟਨਰ ਨਾਲ ਸੀ,
ਹੂੰ ਹੂੰ।
ਵੀ ਸਾਡਾ ਇੱਕ ਨਾ ਬਿਜ਼ਨਸ ਚੱਲਦਾ, ਵੀ ਉਹ ਹੈ ਕਿ ਸਾਨੂੰ ਨਾ ਘਾਟਾ ਹੋ ਗਿਆ ਉਹਦੇ 'ਚ, ਤੇ ਸਾਡਾ ਜਿਹੜਾ ਇੱਕ ਪਾਰਟਨਰ ਆ ਉਹ ਕਹਿੰਦਾ ਵੀ ਮੈਂ ਪਾਸੇ ਹਟਣਾ।
ਹੂੰ ਹੂੰ।
ਉਹਨਾਂ ਨੇ ਗੱਲ ਪਤਾ ਨਹੀਂ ਏਦਾਂ ਘੁਮਾਈ ਜੀ, ਮਤਲਬ ਮੇਰੇ ਦਿਮਾਗ 'ਚ ਗੱਲ ਆਈ ਵੀ ਚਲੋ ਵੀ ਅਗਲੇ ਪਰੇਸ਼ਾਨ ਆ, ਜੇ ਮਰਜ਼ੀ ਆ। ਉਹ ਮੇਰੇ ਕੋਲ ਆਏ, ਉਹਨਾਂ ਨੂੰ ਪਤਾ ਸੀ ਮੈਂ ਵਿਆਜ ਤੇ ਪੈਸੇ ਲੈ ਕੇ ਦਿੱਤੇ ਹੋਏ, ਵੀ ਸਾਨੂੰ ਹੋਰ ਵਿਆਜ ਤੇ ਪੈਸੇ ਦਊਗਾ ਬੰਦਾ।
ਹੂੰ। ਉਹ ਠੀਕ ਹੈ, ਹਾਂ, ਅੱਛਾ।
ਉਹ ਮੈਨੂੰ ਕਹਿੰਦਾ ਵੀ ਮੈਨੂੰ ਨਾ ਦੋ ਲੱਖ ਰੁਪਏ ਦੀ ਹੋਰ ਲੋੜ ਆ।
ਅੱਛਾ, ਤਿੰਨ ਹੋ ਗਿਆ ਟੋਟਲ।
ਤੇ ਹਾਂਜੀ ਹਾਂਜੀ, ਤੇ ਮੈਂ ਉਹਨੂੰ ਕੀ ਕੀਤਾ, ਮੇਰੀ ਮੇਰੇ ਕੋਲ ਆਏ, ਮੇਰੀ ਵਾਈਫ ਕੋਲ ਆਏ, ਮੇਰੇ ਪਾਪਾ ਵੀ ਐਕਸਪਾਇਰ ਹੋ ਗਏ, ਮੇਰੀ ਮੰਮੀ ਐਕਸਪਾਇਰ ਤੇ ਇਕੱਲੇ ਆ ਮੇਰੀ ਮੇਰੀ ਵਾਈਫ ਤੇ ਮੇਰਾ ਇੱਕ ਮੁੰਡਾ ਤੇ ਮੈਂ।
ਹੂੰ ਹੂੰ ਹੂੰ।
ਤੇ ਉਹ ਜਦੋਂ ਮੇਰੇ ਕੋਲ ਆਏ ਤੇ ਉਹ ਕਹਿੰਦੇ ਵੀ ਸਾਨੂੰ ਨਾ ਏਦਾਂ ਏਦਾਂ ਕਰਕੇ ਹੀ ਫਸ ਗਏ ਆ, ਵੀ ਸਾਡੇ ਨਾਲ ਕਿਸੇ ਬੰਦੇ ਨੇ, ਉਹ ਕਹਿੰਦੇ ਵੀ ਅ, ਆਪਣਾ ਕੀ ਆ ਵੀ ਇੱਕ ਪਾਰਟਨਰ ਸਾਡਾ ਅਲੱਗ ਹੋਣਾ ਚਾਹੁੰਦਾ।
ਹਾਂ ਬਾਈ ਜੀ, ਆਪਾਂ ਗੱਲ ਦੇਖੋ, ਜੇ ਤਾਂ ਆਪਾਂ ਕਰ ਲਈਏ, ਅੱਛਾ, ਤਿੰਨ ਲੱਖ ਡਾਲਰ ਤੁਸੀਂ ਉਹਨਾਂ ਨੂੰ ਰੁਪਈਆ ਦੇ ਦਿੱਤਾ ਫੇ, ਠੀਕ ਹੈ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ ਹਾਂਜੀ।
ਹਾਂਜੀ।
ਉਸ ਤੋਂ ਬਾਅਦ ਆਏ ਹੋਇਆ ਜੀ, ਉਹ ਨਾ ਜਾਣ ਲੱਗੇ ਸਾਡੇ ਘਰੋਂ, ਤੇ ਮੈਂ ਉਹ ਮੈਂ ਉਹਨਾਂ ਨੂੰ ਉਹਨੂੰ ਲੱਗਿਆ ਵੀ ਇਹ ਵਿਆਜ ਤੇ ਪੈਸੇ ਹੋਰ ਦਵਾ ਦੂ ਸਾਨੂੰ ਦੋ ਲੱਖ ਰੁਪਈਆ।
ਹੂੰ ਹੂੰ ਹੂੰ।
ਤੇ ਮੈਂ ਉਹਨਾਂ ਨੂੰ ਕੀ ਕੀਤਾ, ਪਹਿਲਾਂ ਮਨਾ ਕਰਤਾ।
ਹੂੰ ਹੂੰ।
ਤੇ ਜਦੋਂ ਉਹ ਚਲੇ ਗਏ ਮੇਰੇ ਘਰੋਂ, ਤੇ ਮੇਰੇ ਚਾਚਾ ਚਾਚੀ ਕਹਿੰਦੇ ਵੀ ਉਹਨਾਂ ਨੇ ਮੈਨੂੰ ਦੇਖ ਲਿਆ, ਚਾਚਾ ਚਾਚੀ ਨੇ ਦੇਖ ਲਿਆ ਵੀ ਜਾਂਦੇ ਆ ਦੋਨੇ ਜਣੇ, ਵੀ ਕਿਉਂ ਗਏ। ਉਹਨਾਂ ਨੇ ਪੁੱਛ ਲਿਆ ਵੀ ਕਿਉਂ ਆਏ ਸੀ, ਕੀ ਗੱਲ ਹੋਈ ਆ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸਤੀ। ਮੈਂ ਕਿਹਾ ਵੀ ਮੇਰੇ ਤੋਂ ਨਾ ਦੋ ਲੱਖ ਰੁਪਈਆ ਮੰਗਦੇ ਆ ਅਗਲੇ, ਉਹਨਾਂ ਨੂੰ ਲੋੜ ਆ। ਤੇ ਉਹ ਮੈਂ ਉਹਨਾਂ ਨੂੰ ਮਨਾ ਕਰਤਾ ਵੀ ਮੈਂ ਕਿਹਾ ਵੀ ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਉਹ ਤੋਂ ਲਏ ਹੋਏ ਆ ਪਹਿਲਾਂ ਪੈਸੇ, ਵੀ ਮੈਂ ਹੁਣ ਹੋਰ ਨਹੀਂ ਦਵਾ ਸਕਦਾ।
ਚਲ ਠੀਕ ਹੈ ਮੇਰਾ ਵੀਰ, ਆਪਾਂ ਨਾ ਖੁੱਲੇ ਟਾਈਮ ਗੱਲ ਕਰਾਂਗੇ।
ਤੇ ਮੇਰੇ
ਹਾਂਜੀ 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 ਵੀਰ, ਆਪਾਂ ਖੁੱਲੇ ਟਾਈਮ ਗੱਲ ਕਰਾਂਗੇ, ਇੰਨਾ ਸਮਾਂ ਤਾਂ ਆਪਾਂ ਤਾਂ ਘੰਟਾ ਲਾਤਾ ਮੇਰਾ ਵੀਰ, ਇਹ ਤਾਂ।
ਹੈਲੋ ਭਾਈ, ਗੱਲ ਤਾਂ ਸੁਣ ਲਓ ਪੂਰੀ।
ਹਾਂਜੀ, ਫਿਰ ਗੱਲ ਆਪਾਂ ਫਿਨਿਸ਼ ਕਰੀਏ ਮੇਰਾ ਵੀਰ ਨਾ, ਇੰਨਾ ਲੰਮਾ ਸਮਾਂ ਤਾਂ ਮੇਰੇ ਕੋਲ ਨਹੀਂ ਆ।
ਮੈਂ ਤੇ ਮੇਰੇ ਚਾਚਾ ਚਾਚੀ ਕਹਿੰਦੇ, ਮੇਰੇ ਗੱਲ ਤਾਂ ਸੁਣੋ ਭਾਈ, ਗੱਲ ਤਾਂ ਸੁਣੋ ਭਾਈ।
ਹਾਂਜੀ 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 ਓਕੇ।
ਮੇਰੇ ਚਾਚਾ ਚਾਚੀ ਕਹਿੰਦੇ ਤੂੰ ਵੀ ਉਹਨੂੰ ਦਵਾ ਦੇ ਪੈਸੇ, ਕੋਈ ਨਾ, ਵੀ ਤੇਰੇ ਰਿਸ਼ਤੇਦਾਰ ਆ।
ਹੂੰ ਹੂੰ। ਠੀਕ ਹੈ। ਹੈਲੋ।
ਹੁਣ ਬਾਈ ਨੂੰ ਕਾਲ ਆ ਗਈ ਵਿੱਚ ਮੈਨੂੰ ਲੱਗਦਾ। ਹੈਲੋ, ਚਲੋ ਕੋਈ ਨਹੀਂ, ਆਪਾਂ ਨਾ ਕਿਤੇ ਖੁੱਲ੍ਹਾ ਸਮਾਂ ਹੋਇਆ ਕ੍ਰਿਸਮਸ ਦੀਆਂ ਛੁੱਟੀਆਂ 'ਚ ਕਰਾਂਗੇ ਤਾਂ ਇਹਦਾ। ਉਹ ਗੱਲ ਹੋਈ ਉੱਥੇ ਬੰਦੇ ਕਹਿੰਦਾ ਰਾਤੀ, ਕਹਿੰਦਾ ਕੀ ਗੱਲ ਹੋਈ? ਕਹਿੰਦਾ ਰਾਤੀ ਬੰਦਾ ਆਇਆ, ਰੋਟੀ ਖਾਧੀ ਆ, ਕਹਿੰਦਾ ਆਪਦੀ ਮਾਂ ਕੋਲ ਦੋ ਰੋਟੀਆਂ ਮੰਗੀਆਂ। ਉਹ ਸਾਰੇ ਸੁਣਨ ਲੱਗ ਪਏ ਵੀ ਖਰੇ ਬੰਦੇ ਦੀ ਮੌਤ ਹੋ ਗਈ ਵਿਚਾਰੇ ਦੀ। ਕਹਿੰਦਾ ਦੋ ਰੋਟੀਆਂ ਖਾਧੀਆਂ, ਦਾਲ ਮੰਗੀ ਆਪਦੀ ਮਾਂ ਤੋਂ, ਤੇ ਆਪਦੇ ਡੈਡੀ ਨੂੰ ਕਹਿੰਦਾ ਮੈਨੂੰ ਅਚਾਰ ਫੜਾ ਦਿਓ। ਤੇ ਕਹਿੰਦਾ ਉਹਨੇ ਅਚਾਰ ਟੇਬਲ ਤੇ ਰੱਖਿਆ, ਕਹਿੰਦਾ ਰੋਟੀ ਖਾਧੀ ਆ, ਕਹਿੰਦਾ ਜਾ ਕੇ ਸੌਂ ਗਿਆ ਬਸ। ਕਹਿੰਦੇ ਠੀਕ ਹੋਇਆ? ਕਹਿੰਦਾ ਫਿਰ ਸਵੇਰ ਨੂੰ ਉੱਠ ਕੇ ਕੰਮ ਤੇ ਚੱਲ ਗਿਆ। ਉਹ ਕਹਿੰਦੇ ਭਾਈ ਉਹ ਕੋਈ ਗੱਲ ਦਾ ਕੋਈ ਲੜਦੇ ਦਾ ਵੀ ਹੋਵੇ। ਠੀਕ ਆ ਬਾਈ ਜੀ, ਮੈਂ ਕਹਾਂਗਾ ਆਪਣੇ ਕੋਲ ਨਾ ਪ੍ਰੋਬਲਮ ਕੀ ਆ, ਆਈ ਲਵ your ਕਾਲ, ਪਰ ਗੱਲ ਇਹ ਆ ਵੀ ਆਪਣੇ ਕੋਲੇ ਸਮੇਂ ਦੀ ਕਮੀ ਆ, ਵੀ ਐਡੀ ਗੱਲ ਜਿਹੜੀ ਹੈ ਵੀ ਸਿੱਧੀ ਆਪਾਂ ਕਰ ਲਈਏ ਵੀ ਹਾਂ ਠੱਗੀ ਲੱਗ ਗਈ, ਆਪਣੀ ਮਾਸੀ ਨੇ ਉਹਨੂੰ ਜੁੱਤੀ ਲੈ ਆਂਦੀ, ਫਿਰ ਆਪਾਂ ਜਰਾਬਾਂ ਪਾ ਲਈਆਂ, ਫਿਰ ਮੈਂ ਪੈਂਟ ਪਾਉਣ ਲੱਗਾ ਤੇ ਉਹ 'ਚ ਬੈਲਟ ਪਾ ਲਈ, ਤੇ ਫਿਰ ਮੈਂ ਬੈਲਟ ਕੱਢ ਲਈ, ਮੈਂ ਨਵੀਂ ਬੈਲਟ ਲਾ ਲਈ, ਫਿਰ ਮੈਂ ਚਿੱਟੀ ਜੁੱਤੀ ਪਾ ਲਈ, ਚਿੱਟੀ ਨਹੀਂ ਮੈਂ ਕਿਹਾ ਹੋਰ ਪਾਉਣੀ ਆ। ਇਹ ਕੋਈ ਇੱਥੇ ਆਪਾਂ ਰੇਡੀਓ ਤੇ ਨਾ ਕਰੀਏ। ਸੋ ਆ ਜਾਓ।